ਚਬੀਲ ਲਾਉਣੀ ਹੋਵੇ ਦੋ ਬੋਰੀਆਂ ਖੰਡ ਦੀਆਂ ਕੱਲਾ ਬੰਦਾ ਦੇ ਸਕਦਾ ਤੇ ਉਸੇ ਬੰਦੇ ਨੂੰ ਕਹਿ ਦਿਆ ਨਾ ਵੀ ਹਸਪੀਟਲ ਚ ਉਥੇ ਕਿਸੇ ਗਰੀਬ ਦਾ ਬਿੱਲ ਦੇਣ ਵਾਲਾ ਹੈ ਉਦੋਂ ਹੱਥ ਥੋੜੇ ਜੇ ਟਾਈਟ ਹੋ ਜਾਣ ਜਿਹੜਾ ਭੋਜਨ ਇੱਕ ਵਾਰੀ ਖਾਦਾ ਜਾਣਾ ਹੈ ਉਹਦੇ ਬਦਲੇ ਜਿੰਨਾ ਮਰਜ਼ੀ ਪੈਸਾ ਲਵਾ ਦਿਓ ਲੇਟਾਂ ਤੇ ਲਾਦਾਂਗੇ ਲੜੀਆਂ ਤੇ ਲਾਦਾਂਗੇ ਫੁੱਲਾਂ ਤੇ ਲਾਦਾਂਗੇ ਪਰ ਕਿਸੇ ਗਰੀਬ ਪਤਾ ਨਹੀਂ ਕਿਹੜਾ ਬੱਚਾ ਸਿਰਫ ਵਰਦੀ ਕਰਕੇ ਸਕੂਲ ਚੋਂ ਬਾਹਰ ਕੱਢ ਦਿੱਤਾ ਗਿਆ ਪਤਾ ਨਹੀਂ ਕਿਹੜਾ ਬੱਚਾ ਫੀਸ ਕਰਕੇ ਸਕੂਲ ਚੋਂ ਬਾਹਰ ਕਰ ਦਿੱਤਾ ਗਿਆ ਤੇ ਫੀਸ ਤਾਰਦੀ ਉਸ ਬੱਚੇ ਦੀ ਅਸੀਸਾਂ ਦੇਵੇਗਾ ਬੱਚਾ ਤੈਨੂੰ ساری ਜ਼ਿੰਦਗੀ ਕਿ ਮੇਰੀ ਫਲਾਣੀ ਆਂਟੀ ਨੇ ਫਲਾਣੇ ਅੰਕਲ ਨੇ ਮੇਰੀ ਫੀਸ ਤਾਰੀ ਸੀ ਪੈਸਾ ਸਾਡੇ ਕੋਲ ਹੈ ਵੀ ਬਹੁਤ ਹੈ ਤਾਂ ਲੱਗ ਵੀ ਬਹੁਤ ਰਿਹਾ ਪਰ ਲੱਗ ਗਲਤ ਤਰੀਕੇ ਨਾਲ ਰਿਹਾ ਬਸ ਉਹਦਾ ਥੋੜਾ ਜੀ ਦਿਸ਼ਾ ਚੇਂਜ ਕਰਨ ਦੀ ਜ਼ਰੂਰਤ ਹੈ ਸਾਨੂੰ ਸਮਾਜ ਵਿੱਚ ਇਹ ਭਲਾ ਕਰਨ ਦੀ ਆਤ ਪਾਈਏ ਵੇਖਿਓ ਪਿਆਰਿਓ ਰਹਿੰਦੀ ਦੁਨੀਆ ਤੱਕ ਜਿਉਂਦੇ ਰਵਾਂਗੇ ਫਿਰ ਆਪਾਂ ਰਹਿਣ ਨਾ ਪਾਵੇਂ ਸੁਰ ਨਰ ਦੇਵਾ ਊਠ ਸੁਧਾਰੇ ਕਰ ਮਨ ਜਨ ਸੇਵਾ